ਆ ਗਿਆ ਸਦੀਕ ਚਾਚਾ, ਸਰਪੰਚ ਸੌਲੀ ਮੰਡੀ। ਚਾਚਾ, ਸਰਪੰਚ ਸੌਲੀ ਮੰਡੀ ਵਾਲਾ ਕਹਿੰਦਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਿਆਹ ਨੂੰ ਕਹਤਾ ਕਿ ਨਹੀਂ?
ਕਿਹਾ ਦੋ ਉਹਨਾਂ ਦੋ ਵਾਰ ਕੱਢ ਕੇ ਤਾਂ।
ਇਹ ਕਹਿੰਦਾ ਵਿਆਹ ਤੇ ਆਉਂਦਾ ਤਾਂ ਹੈ ਨਹੀਂ, ਕਹਿੰਦਾ ਮੈਂ, ਕਹਿੰਦਾ ਮੈਨੂੰ ਚੱਜ ਨਾਲ ਨਹੀਂ ਕਿਹਾ।
ਆਊਗਾ।
ਆਊਗਾ, ਚੱਲ ਦੇਖਦੇ ਆਪਾਂ ਫਿਰ।
ਲੌਂਗੋਵਾਲ ਹੀ ਆਊ ਉਹ।
ਆਊਗਾ ਮੰਡੀ ਤੇ ਪੱਕਾ ਸਿੱਧਾ ਬਰਾਤ ਆਊਗਾ।
ਪੱਕਾ ਪੱਕਾ ਪੱਕਾ। ਹਾਂ।
ਆ ਠੀਕ ਹੈ, ਲੌਂਗੋਵਾਲ ਬਰਾਤ ਜਾਣੀ ਹੈ ਚਾਚੇ ਦੇ ਮੁੰਡੇ ਦੀ।
30,000 ਰੁਪਇਆ ਚਾਚਾ।
ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਜਾਣੇ ਦੇਖਦੇ ਹੋ ਸਾਰੇ, ਪਾਰਟੀ ਕਿੱਦੇ ਆ?
1 ਤਰੀਕ ਦੀ।
1 ਤਰੀਕ ਦੀ ਪਾਰਟੀ ਆ, ਸਾਰਿਆਂ ਨੂੰ ਖੁੱਲੇ ਸੱਦੇ ਨੇ, ਆ ਜਾਓ ਬਈ, ਹਮ ਹਮਾ ਕੇ ਸਾਰੇ ਜਾਣੇ ਪਹੁੰਚਿਓ।
ਹਾਂ ਹਾਂਜੀ, ਪੱਕਾ ਮੁੱਲਾ ਪੱਕਾ ਜਿੰਨਾ ਨਾਲ।
ਕੱਚਾ ਆਪਾਂ ਲਾਉਂਦੇ ਨੀ, ਤੈਨੂੰ ਪਤਾ ਹੈ।
ਆਹ ਬੱਕਰੀ ਦਾ ਕਿਹਦੀ ਹੈ ਜੀ?
ਦੋ ਦਾ ਦੋ ਤੀਹ ਬਣਦੇ ਨੇ,
ਉਹ ਬੱਕਰਾ ਦਾ ਦੋਨਾਂ।
ਹੈ ਕਿਹੜੀ ਹੈ ਦੋਦਾ?
ਦੋ ਤੀਹ ਬਣਦੇ ਨੇ।
ਇੱਕ ਤਾਂ ਆਹ ਸੀ,
ਇੱਕ ਬੱਕਰਾ ਖੜਾ
ਬੱਕਰਾ ਇੱਧਰ।
ਇੱਕ ਬੱਕਰਾ ਹੈ। ਇਹ ਦੋ ਬੰਦੇ ਦਾ ਬਾਈ ਨੇ ਮੰਗਿਆ ਕੀ ਦੋ ਬੱਕਰਾ
50,000।
ਦੋਨਾਂ ਲਗਾ ਦਾ 50 ਮੰਗਿਆ।
50 ਮੰਗਿਆਗਾ, 30 ਲੱਗਿਆਗਾ, ਫਰਕ ਖਾਸਾ ਹੈਗਾ। ਦੇਖ ਚਾਚਾ, ਇਹ ਬਾਈ ਕੇ ਨਹੀਂ ਸੌਦਾ ਨਿਬੜਨਾ। ਕੀ ਹਾਲ ਨੇ ਜੀ? ਕਰਮਜੀਤ ਰਟੋਲ ਵਧੀਆ ਵੀਰੇ, ਚੜ੍ਹਦੀ ਕਲਾ। ਲੈ ਬਈ, ਐ ਸਾਈ ਫੜਾਉਂਦੇ ਨੇ,
ਹਾਂਜੀ, ਮੈਂ ਤਾਂ ਫੂਕ ਮਾਰ ਦੇ ਮਾੜੀ ਜਿਹੀ।
ਫੂਕ ਮਾਰਦੇ ਕਰ ਚਲਾ, ਮੈਂ ਮਾਰ ਦੇਣਾ। ਠੀਕ ਹੈ, ਫੂਕ ਵੱਜ ਗਈ। ਐ ਇਹ ਰਾਇਆ ਹੁੰਦੀਆਂ ਨੇ ਮੰਡੀ।
ਚੱਲ ਆਉਂਦੇ ਨਹੀਂ ਬਾਈ।
ਬਾਈ ਜਾਨਵਰ ਚੰਗੇ ਨੇ, ਮੇਲਾ ਲੱਗਿਆ ਪਿਆ ਜਾਨਵਰਾਂ ਤੇ।
ਯਾਰ ਮੂੰਹ ਸਾਹ ਵਾਂਗੂ ਰਹੇ ਇਹ ਪੇਪਰ ਬੰਦੇ ਨੇ। ਤੇ ਉਹ ਬੱਕਰੀ ਬੱਚੀ ਹੈਗੀ, ਉਹ ਬਿਨਾਂ ਕੋਈ ਗੱਲ ਸੱਚੀ ਯਾਰ।
ਅਵਤਾਰ ਸਿੰਘ ਵੀ ਆ ਗਿਆ ਆਪਣਾ ਭਰਾ ਸੌਲੀ ਮੰਡੀ ਵਾਲਾ, ਅਵਤਾਰ ਵੀਰਾ ਜਿਹੜਾ ਐਤਵਾਰ ਨੂੰ ਸੌਲੀ ਮੰਡੀ ਲਾਉਂਦਾ ਹੈ।
ਐ ਵੀ ਕਹਿੰਦਾ ਜੀ ਯਾਰ ਬੰਦਾ ਕੋਲ ਸਹੀ ਤੋਂ ਰੱਬ ਨਹੀਂ ਕਿਸੇ ਕਰਦੇ ਖੜਾ ਯਾਰ।
ਕਾਹਦੀ ਹੈ ਬਾਈ?
ਉਹ ਤੁਹਾਨੂੰ ਵੀ ਮੈਂ ਗੱਲ ਕਹੀ ਵਧੀਆ ਲੱਗੀ ਯਾਰ।
ਉਹ ਬਲੇਦੀ ਆ ਮੇਮਣੇ ਦੀ ਪਰਚੀ ਕੱਟ ਕੇ ਦੇ ਵੀਰੇ। ਬਾਈਆਂ ਨੇ ਮੇਮਣਾ ਲਿਆਗਾ, ਪਰਚੀ ਕੱਟ ਦੇ ਮੇਰਾ ਭਰਾ।
ਯਾਰ ਮੂੰਹ ਦੇਖੋ ਯਾਰ, ਮੈਂ ਜਿਹੜੀ ਵੀ ਹੈਗਾ ਜੀ।
ਐ ਪਰਚੀ ਅੱਜ ਬਲੈਤੀ ਤੁਰਿਆ ਫਿਰ ਟੱਪੀ ਜਾਂਦਾ ਹੈਗਾ। ਆ ਗਿਆ ਭਾਈ ਯਾਰ ਮੰਡੀਆਂ ਵਾਲੇ। ਤੇ ਬਾਈ ਆਪਾਂ ਨੂੰ ਖੱਸੀ ਬੱਕਰੇ ਦੀ ਲੋੜ ਹੈ, 15 ਕਿਲੋ ਮੀਟ ਹੋਵੇ ਵਿੱਚ।
ਉਹ ਕੌਣ ਹੈ ਕਿੱਧਰ ਵਾਗੇ ਤੁਸੀਂ?
ਸਾਡੇ ਪਿੰਡ ਹੈਗਾ।
ਤੁਹਾਡੇ ਪਿੰਡ ਹੈਗਾ?
ਕਹਾਂ ਗਿਆ ਹੈ ਜੀ?
ਦੱਸੂਗਾ ਤਾਂ ਜਾਣਾ ਔਖਾ ਯਾਰ, ਇਹ ਤਾਂ ਮੰਡੀ ਦੇ ਬਗੈਰ ਤਾਂ ਆਪਾਂ ਲੈ ਲੈਂਦੇ।
ਮੰਡੀ ਦੇ
ਗਾਂਧੀ ਠੁੱਲੀਵਾਲ ਕਬੱਡੀ ਪਲੇਅਰ ਆਪਣਾ ਮਿੱਤਰ ਅਵਤਾਰ ਸਿੰਘ ਬਲੈਤੀ ਟੀਵੀ ਵੀ ਦੇਖਣ ਲੱਗ ਗਿਆ।
ਉਹ ਤਾਂ ਮੇਰੇ ਕਹਿੰਦੇ ਪੱਕਾ ਇੱਧਰ ਸੀ ਉਹਦਾ ਕੋਈ ਨਹੀਂ।
50 ਤੋਂ ਦੋ ਘੱਟ ਦੇ ਦੋ।
48000 ਦੇ ਇਹ 40 ਦਾ ਕਰਾਂ ਬਾਈ, 40 ਦਾ ਬੱਕਰੇ ਹੋਣੀ ਯਾਰ। ਸਾਨੂੰ ਪਤਾ ਪਤਾ ਬੰਦੇ ਇੱਥੇ ਬੰਦਾ ਖੜੂ ਜਾ ਕੇ ਉਹ ਬੱਕਰਾ ਦਾ ਮਾੜਾ ਚੱਲ
ਕਹਿੰਦੇ ਜੇਸੀਬੀ ਤੋਂ ਨਹੀਂ ਟੋਆ ਪੱਟੀ ਇਹਦੀ, ਇਕੱਠ ਉੱਥੇ ਵੀ ਹੋ ਜਾਂਦਾ ਹੈ।
ਸਾਨੂੰ ਪਤਾ ਪਤਾ ਨਹੀਂ 40 ਖੜੂ ਜਾ ਕੇ ਯਾਰ। ਚੱਲ ਥੱਲੇ ਆ ਕੇ ਦੇ ਯਾਰ।
ਬਾਈਆਂ ਦਾ ਪਿੰਡ ਕਿਹੜਾ ਹੈ? ਬਦਰਾ। ਠੀਕ ਹੈ, ਬਦਰਾ ਪਿੰਡ ਹੈ ਬਾਈਆਂ ਦਾ। ਦੋ ਜਾਨਵਰ ਨੇ ਬਹੁਤ ਵਧੀਆ। ਬਾਈ ਕਿੰਨੇ ਤੇ ਆ ਗਏ ਚਾਚਾ?
ਇਹ ਆ ਗਏ 48000।
ਦੋ ਘੱਟ 50 ਤੇ ਆ ਗਏ। 40 ਦੀ ਚਾਹ ਕਰਦੇ ਨੇ।
ਹਾਂ ਹਾਂ,
ਆਈਆਂ ਗੱਲ ਤੂੰ ਦੱਸ ਵੀ ਚੱਲ ਚੱਲਦੇ
40 ਦਾ ਬਾਈ। ਉਹ ਕੁਛ ਮਰਜ਼ੀ ਦੇ ਦੇ, ਬਣਾਉਂਗਾ ਥੱਪੜ ਥੱਪੜ ਮਾਰ ਮਾਰ ਕੇ।
ਕੀ ਬਣਾਏਗਾ?
ਆ ਮੂਹਰ ਪਰਾਂ ਕਰ ਦਿਆ ਕਰਨਾ ਇਹਨਾਂ ਨੂੰ।
ਦੱਸਣਾ ਕੀ ਆ, ਮੈਂ ਤੈਨੂੰ ਬੱਕਰੀ ਮੈਂ ਫੜਾਊਂਗਾ।
ਲਾ ਲਾਂਦੇ ਚਾਹੋ ਇਹਨਾਂ ਨੂੰ। ਚਾਹੋ ਨੂੰ ਕਿ ਆ ਮੂਹਰ ਪਰਾਂ ਹਟੋ ਯਾਰ, ਇਹਨੂੰ ਬਣਾ ਲੈਣ ਦੋ।
ਮੈਂ ਤੇਰੇ ਪੱਖ ਤੇ ਖੜਾ।
ਆ ਹਟ ਓਏ, ਉਧਰ ਹੋ ਤੂੰ,
ਤੇਰਾ ਦੋਖੀ ਨਹੀਂ ਹੈਗਾ ਇਹ।
ਤੇਰੀ ਬੱਕਰੀ ਕਮਾਈ ਨਹੀਂ ਖਾਣੀ ਹੈਗੀ।
ਉੱਥੇ ਹੋ ਜਾ।
ਖਾਣੀ ਹੈ ਲਵੇਗਾ 200।
ਖਾਣੀ ਆ ਲੈ ਕੇ ਨਾ ਲਏਗਾ ਕੁਝ ਲਾਜ਼ਮੀ ਵਿੱਚੋਂ।
ਹਾਂ ਲੈ ਬਾਈ ਵੇਚ ਚਲ ਮੰਨ ਲੈ ਮੇਰੀ ਵੇਚ ਤੇ ਫੜ ਫੜ
ਪ੍ਰਦੀਪ ਰਾਏ ਬਾਈ, ਕਿਹੜੇ ਕਿਹੜੇ ਪਿੰਡ ਤੋਂ ਜੁੜੇ ਹੋਏ ਭਰਾ ਦੱਸੀ ਚਲੋ।
ਭਾਈ ਤਾਂ ਫੜ ਲਾਂਗੇ, ਬੋਲ ਤਾਂ ਸਹੀ ਲੈ।
ਥੋੜੀ ਮੋੜ ਦੀ ਬੱਟੇ ਭਾਈ ਮੋੜ ਦੀ 35,000 ਯਾਰ।
ਨਾ ਭਰਾ,
ਕਿੰਨੇ ਮੰਗੇ ਸੀ ਬਾਈ?
50 ਮੰਗਿਆ ਬਾਈ ਨੇ ਯਾਰ।
ਮੈਂ 20 ਦਿਨ ਰੱਖ ਕੇ 35 ਦੀ ਬੱਕਰੀ ਕੀ ਬਣਾ ਵੇਚੂ ਯਾਰ, ਆਹ ਕਿਹੜੀ ਗੱਲ ਆ ਹਨਾ?
ਜਦ ਨਹੀਂ ਮੈਂ ਤੇਰੀ ਜੋ ਹੈ ਨਹੀਂ
20 ਦਿਨਾਂ ਦਾ ਕੰਮ ਰਹਿ ਗਿਆ ਇਹਦਾ, ਕੋਈ ਨਹੀਂ। ਜਾਂ ਐਂ ਕਰ ਲੈ ਮੇਰੇ ਨਾਲ, ਜੇ ਇਹ 20 ਦਿਨਾਂ 'ਚ ਨਾ ਸੂਈ, ਪੈਸੇ ਤੁਹਾਡੇ ਵਾਪਸ, ਬੱਕਰੀ ਮੇਰੀ ਘਰੇ ਛੱਡ ਜਿਓ।
ਜਦ ਮੈਂ ਫੰਡ ਗਿਆ ਬਾਈ
ਆਹੋ।
ਕਈ ਵਾਰੀ ਬੰਦੇ ਨੂੰ ਐ ਲੱਗਦਾ ਵੀ ਸ਼ਾਇਦ ਸੂਣ ਵਾਲੀ ਨਹੀਂ ਹਨਾ।
ਨਹੀਂ, ਬੱਕਰੀ ਦਾ ਗੱਭਣ ਹੈ, ਬੱਕਰੀ ਦਾ ਗੱਭਣ ਹੈ,
ਮੈਂ ਫੰਡ ਪੈਸੇ ਗੱਪਣ ਕਰਕੇ ਕਰਦੇ ਨੇ।
ਨਹੀਂ ਨਹੀਂ, ਜੇ ਸੂਈ ਪੂਗੀ ਇਹ ਇਹ ਮਹੀਨਾ 20 ਦਿਨਾਂ 'ਚ ਜੇ ਨਾ
ਬੱਕਰੀ ਗੱਭਣ ਹੈ, ਕੱਚੀ ਹੈ।
ਹਾਂ ਕੱਚੀ ਆ।
ਸੂਈ ਯਾਰ, ਆ ਵੀਡੀਓ ਬਣੀ ਜਾਂਦੀ ਮੇਰੇ ਕੋਲੇ ਆ ਜਾਓ ਬਾਦਰੇ।
ਮੈਂ ਫੰਡ ਗਿਆ ਕੱਚੀ ਆ।
ਬੱਕਰੀ ਗੱਭਣ ਹੈ, ਥੋੜੀ ਜਿਹੀ ਕੱਚੀ ਹੈ, 20 25 ਦਿਨਾਂ ਦੀ।
ਮੈਂ ਫੰਡ ਗਿਆ
ਇਹਨੂੰ ਯਾਰ ਨਾ ਕੱਟੀ ਚੁੰਘ ਜਾਂਦੀ ਹੈ, ਦੁੱਖ ਤਾਂ ਇਹ ਗੱਲ ਆ ਭੈਣ ਦਾ, ਇਹਨੂੰ ਕੱਟੀ ਚੁੰਘ ਜਾਂਦੀ
ਆਹਾ ਮਾਰਦੀ
ਨਾ ਮੈਂ ਫੰਡ ਗਿਆ ਬਾਈ।
ਹੈ।
ਇੱਕ ਬਾਈ ਤੁਹਾਡੇ ਫੌਜੀ ਬਾਈ ਵੀ ਆਉਂਦੇ ਹਨਾ?
ਫੌਜੀ ਬਾਈ ਹੈਗਾ ਬਾਈ।
ਬਾਈ ਇਹੀ ਹੈ, ਇਹੀ ਹੈ
ਹੈ ਮੈਂ ਹੀ ਕਹਿਣਾ, ਕਈ ਵਾਰੀ ਬੰਦਾ ਅਗਲਾ ਕਹਿੰਦਾ ਯਾਰ ਲਾਹਿਆ ਨਹੀਂ,
ਸਾਹਮਣੇ ਘਰ ਆ, ਇਧਰਲੇ ਪਾਸੇ ਹੈਪੀ ਖੜਾ।
ਆਹੀ ਤਾਂ ਕਹਿੰਦਾ ਵੀਡੀਓ ਬਣਾਉਂਦਾ। ਹਾਲ ਘਟ ਗਿਆ ਹੁਣ, ਹਾਲ ਘਟ ਗਿਆ,
ਕਈ ਵਾਰੀ ਬੰਦਾ ਕਹਿੰਦਾ ਲਾਹਿਆ ਨਹੀਂ। ਆਇਆ ਫੌਜੀ ਬਾਈ ਆ ਗਿਆ ਬਾਈ।
ਆਹੀ ਚਾਹੁੰਦੀ ਆ ਇਹਨੂੰ ਕੱਟੀ।
ਹਾਲ ਘਟ ਗਿਆ, ਹਾਲ ਘਟ ਗਿਆ,
ਇਹਨੂੰ ਯਾਰ ਕੱਟੀ ਚੁੰਘ ਜਾਂਦੀ ਹੈ, ਕਰੀਏ ਕੀ ਯਾਰ।
ਹਾਲ ਘਟ ਗਿਆ ਤੂੰ ਹੁਣ,
ਮਾਲ ਵਿਕੂ ਇਹ, ਓ ਵਿਕੂਗਾ, ਖਾਲ ਘਟਦਾ ਪਾਣੀ ਕੋਈ ਹੋਰ ਛੱਡੂ।
ਹਾਲ ਘਟ ਗਿਆ
ਆ ਦੇ ਯਾਰ, ਹੋਰ ਯਾਰ ਦੇਖ।
ਲਗਾ ਰਿਹਾ ਲੈ ਬਈ 1000 ਰੁਪਏ ਹੋਰ ਲੱਗ ਯਾਰ।
ਨਾ ਯਾਰ ਕਾਹਨੂੰ ਜਿੱਦ ਨਾ ਕਰ ਬਾਈ, ਤੈਨੂੰ ਮੈਂ ਤੇਰੇ ਨਾਲ ਵਧੀਆ ਆਪਣਾ ਮੋਹ ਪਿਆਰਾ, ਐਡੇ ਨੇੜੇ ਵਾਲੀ ਗੱਲ ਹੈ।
ਰਹਿਣ ਦੇ ਮਿੱਠੂ, ਰਹਿਣ ਦੇ।
ਥੱਪੜ ਮਾਰਦਾ ਯਾਰ।
ਓਏ
ਆ ਫੜ ਹੁਣ ਮੁੜੀ ਯਾਰ, ਅੱਧ ਕਰ ਯਾਰ।
ਨਾ ਨਾ
ਬਸ ਹੁਣ ਤਾਂ ਲੋਕਾਂ ਮਲੋਟ
ਮੈਂ ਕਹਿੰਦਾ 1000 ਰੁਪਏ ਸੀਗਾ, ਇੱਕ ਹੀ ਹੋਰ ਪਾ ਮੈਂ
ਹਾਂ ਬਾਈ, 2100 ਰੁਪਏ ਉਹ ਖਾਸੇ ਪਾ, ਐ ਨਹੀਂ ਗੱਲ ਨਹੀਂ
ਚੱਲ
ਨਹੀਂ ਯਾਰ,
ਉਹ ਨਹੀਂ
2000 ਪੈ ਗਿਆ, ਉਹ ਦੋ ਪੈ ਗਿਆ।
2000 ਨਹੀਂ, ਉਹ ਦੇਖੀ ਕਿੰਨਾ ਤੰਗ ਹੋਇਆ।
ਧਨੌਲੇ ਤੋਂ ਪ੍ਰਦੀਪ ਰਾਏ ਕਹਿੰਦਾ। ਗੁਰਪ੍ਰੀਤ ਸਿੰਘ ਧਾਲੀਵਾਲ, ਗੁਰਲਾਲ ਸਿੰਘ ਧਨੌਲਾ ਬਾਈ ਆਪਣੇ ਨਾਲ ਜੁੜੀ ਜਾਂਦੇ ਨੇ ਵੱਧ ਤੋਂ ਵੱਧ। ਐਂ ਬਾਈ ਵੀਡੀਓ ਬਣਾ ਰਿਹਾ ਆ। ਬਾਈ ਦਾ ਚੈਨਲ ਕਿਹੜਾ ਹੈ?
BAGGApb19 ਬਾਈ।
BAGGApb19। ਬਾਈ ਵਿਚਾਰਾ ਹੈਂਡੀਕੈਪਟ ਹੈਗਾ। ਇਹਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ, ਠੀਕ ਆ? ਸਾਥ ਦਿਆ ਕਰੋ ਇਹੋ ਜਿਹੇ ਵੀਰਾਂ ਦਾ ਜਿਹੜੇ ਮਿਹਨਤ ਕਰਦੇ ਨੇ ਆਪਦੀ।
ਉੱਥੇ ਹੀ ਧਨੌਲੇ ਆ ਪਰਾਂ ਸਾਈਡ ਜੀ ਤੇ ਮੰਡੀ ਜੀ ਤੇ
ਲੈ ਬਈ ਉਰੇ ਕਰ ਹੁਣ ਯਾਰ, ਤੂੰ ਹੁਣ ਮੰਨ ਲਾ ਫੋਨ ਦੇ ਕੱਟ ਯਾਰ ਤੇ ਫਿਰ ਬੱਕਰਾ ਮੇਰੀ ਤੇ ਫੇਰ ਜਾਊਂਗਾ।
ਕੱਟ ਤਾਂ ਕੱਟ ਫੇਰ ਕਰਦੇ ਆ।
ਹਾਂ ਯਾਰ
ਹਾਂ ਬੋਲ, ਬੱਕਰੀ ਦਾ ਕਿੱਲੀ ਦਾ
ਦੋਨੇ ਹੀ ਆਉਂਦੇ ਯਾਰ ਹੁਣ
ਬੋਲ।
ਇੱਧਰ ਨੂੰ ਹੋ ਜਾ ਬਾਈ।
ਤੂੰ ਇਹ ਵੀ ਨਾ ਕਾ ਯਾਰ,
ਹਟ ਜਾ
ਪਹਿਲਾਂ ਰਾਏ ਕਰ ਲੈ ਕੱਲੀ ਕਿ ਦੋਨੇ,
ਪਹਿਲਾਂ ਰਾਇ ਕਰ ਲੈ ਬਈ।
ਦੋਨੇ ਦੋਨੇ ਦੋਨੇ
ਦੋਨੇ ਜਾਣਗੀਆਂ।
ਦੋਨੇ ਚੱਕ ਨਵੇੜ ਕੰਮ ਆਪਾਂ ਵੀ ਜੋੜੀ ਲੋਟ।
ਜਾਣਗੇ ਦੋਨੇ।
ਹਾਂ ਜੋੜੀ ਲੋਟ।
ਨਾਲੇ ਜੀ ਲੱਗਿਆ ਰਹੂ।
ਬੋਲ।
ਆਮੀਨ ਮਾਲਿਕ।
ਦੋਨੋਂ ਪਾ ਦੀ ਬਗਾ 2000 25 ਹਜ਼ਾਰ ਦੇ ਹੋਰ ਪਾ।
ਹਾਂ
80 ਹੋ ਗਿਆ।
38 ਹੋ ਗਿਆ।
ਹਾਂ
ਫੇਰ ਤਾਂ ਕੀ ਰਿਹਾ ਯਾਰ ਹੁਣ, ਫੇਰ ਤਾਂ ਕੀ ਰਿਹਾ ਯਾਰ ਹੁਣ,
ਹਾਂ ਤੂੰ ਤਾਂ ਯਾਰ ਹੋਇਆ।
ਹੁਣ ਨਾ ਮੋੜਾ, ਜਮੇ ਹੀ ਜਮਾ ਐਂਡ ਕਰਦਾ
ਫੇਰ ਤਾਂ ਜਾਇਜ਼ ਕੰਮ ਯਾਰ।
ਹਾਂ
ਰੁਪਿਆ 45,000 ਦੁਬਾਰੇ ਦੋਨੇ ਲੈ।
ਉਹਦਾ ਬਾਹਲਾ ਫਰਕ ਆ ਯਾਰ।
ਆਇਆ 45
ਉਹ ਕੱਲੀ ਬੱਕਰੀ ਲੈ ਲਾ, ਉਹ ਕੱਲੀ ਬੱਕਰੀ ਲੈ, ਉਹ ਕੱਲੀ ਬੱਕਰੀ ਦਾ ਕੱਲੀ ਦਾ।
ਕੱਲੀ ਬੱਕਰੀ ਲੈ, ਕੱਲੀ ਬੱਕਰੀ, ਕੱਲੀ ਬੱਕਰੀ ਲੈ, ਕੱਲੀ ਬੱਕਰੀ ਬੋਲਾ 20,000 ਦੀ, ਕੱਲੀ ਬੱਕਰੀ 20 ਦੇ ਲਵੇ।
ਇਹਦਾ 32 ਦੇ ਦਿਓ, ਇਹਦਾ 32 ਦੇ ਦਿਓ।
ਖਰਾਬ ਹੋਊਗਾ।
ਸੌਦਾ ਖਰਾਬ ਹੋ ਜੂ, ਦੋਨੇ ਲੈ ਜਾਓ।
ਬਾਹਰ ਹੋਰ ਕਾ ਸੌਦਾ ਤੂੰ ਕੱਲੀ 20 ਦੀ ਲੈਣੇ,
ਤੂੰ ਕਦੀ ਵੀ ਦੇਣੀ ਹੈ
ਕੱਲੀ ਬੱਕਰੀ ਤਾਂ ਕਰ ਲਾ।
ਕੱਲੀ 20 ਦੀ ਲੈਣੇ।
ਨਹੀਂ ਨਹੀਂ ਨਹੀਂ
ਉਹ ਥੋੜਾ ਫਰਕ ਹੈ
ਦਾਨਗੜ੍ਹ ਵਾਲੇ ਸਾਡੇ ਮਾਸਟਰ ਸਾਹਿਬ ਆ ਗਏ,
ਨਹੀਂ ਦੇਣੇ ਯਾਰ,
ਕੀ
ਸੁਖਵਿੰਦਰ
ਉਹ ਥੋੜਾ ਫਰਕ ਹੈ,
ਨਹੀਂ ਦੇਣੇ,
ਸਿੰਘ ਦਾਨਗੜ੍ਹ ਮਾਸਟਰ ਸਾਹਿਬ ਸਾਡੇ
ਥੋੜਾ ਫਰਕ ਆ।
ਬਾਈ ਨਹੀਂ
ਆਪਣਾ ਕਲਾਸ ਫੈਲੋ ਆ ਬਾਈ।
22,000 ਦੀ ਜਾ ਠੀਕ ਆ ਹੁਣ।
ਬੋਲ ਬੋਲ।
ਦੇਖੀ ਦੇਖੀ ਬਾਈ ਸਾਈਡ ਦੀ।
ਤਾਂ 23,000 ਦੀ ਬੱਕਰੀ ਹੋ ਗਿਆ ਹੋ ਗਈ ਬੱਕਰੀ
ਓਏ ਨਹੀਂ ਕੱਲੀ ਬੱਕਰੀ ਨਹੀਂ ਹੋਈ, ਓਏ ਨਹੀਂ
ਹੋ ਗਈ, ਉਹ ਹੋ ਗਈ, ਹੋ ਗਈ।
ਹੋ ਗਈ।
ਨਹੀਂ ਹੋਈ ਯਾਰ, ਓਏ ਹੋਈ ਨਹੀਂ। ਨਾ ਨਾ, ਦੋਨੇ ਦਿਉ, ਦੋਨੇ ਲੈ ਜਾਓ ਯਾਰ, ਜੇ ਐਂ ਕਰ
ਉਹ ਦੋਨਾਂ ਦੇ ਦੋਨਾਂ ਦਾ ਕਰਨਾ।
ਉਹ ਬਹੁਤ ਖਾ ਹੋਊਗਾ ਭਈਆ।
ਉਹ ਦੋਨਾਂ ਦਾ ਯਾਰ, ਇਹ ਮੇਰੇ ਕੋਲੇ ਨਗ ਰਹਿ ਜੂ।
ਥੋੜਾ ਫਰਕ ਆ, ਥੋੜਾ ਫਰਕ ਆ, ਥੋੜਾ ਫਰਕ ਆ, ਇੰਨਾ ਥੋੜਾ ਫਰਕ ਆ।
ਕੱਲੀ ਬੱਕਰੀ ਨੇ 500 ਰੁਪਏ ਦੇ ਦੇਣੀ ਹੁੰਦੀ।
ਕੱਲੀ ਉਹ
23,500 ਦੀ, 23.5 ਦੀ।
ਦੋਨਾਂ 'ਚ ਥੋੜਾ ਫਰਕ ਆ ਯਾਰ ਚਾਚਾ ਯਾਰ।
ਦੋਨੇ ਚ ਕਰ ਮੈਨੂੰ ਮੇਰੇ
ਉਹ ਦੋਨੇ ਦਾ ਰੱਖਣੀ ਖਾਤਰ ਲੈਣੀ ਆ ਬੱਕਰੀ ਦੀ।
ਦੋਨਾਂ ਦਾ ਕਰ।
23,000 ਦੀ ਬੱਕਰੀ ਹੋ ਗਈ ਯਾਰ।
ਉਹ ਦੋਨਾਂ ਦਾ ਕਰਕੇ ਉਹ ਖਸਮ ਨੂੰ ਵੀ ਚੜਾ ਦੇ ਨਾਲ ਹੀ, ਉਹਨੂੰ ਵੀ ਚੱਕ ਦੇ ਕੰਮ ਆਪਾਂ ਵੇਚਣ ਨੂੰ ਤਿਆਰ ਆ।
ਇਹ ਕੱਲੀ ਬੱਕਰੀ ਲੈਣੀ ਆ, ਕੱਲੀ ਬੱਕਰੀ ਲੈਣੀ ਆ, ਬੰਦਾ ਆਇਆ।
ਉਹ ਯਾਰ ਸਾਨੂੰ
ਇਹਦਾ ਮੁੱਲ ਵਧਾ ਗਿਆ, ਉਹ ਬੱਕਰਾ ਵਿਕ ਜੂ ਬਾਈ ਯਾਰ, ਕਾਹਨੂੰ ਕੁਛ ਕਰੀਏ ਯਾਰ, ਬੱਕਰਾ ਵੇਚ
ਭਾਈ ਬਾਬਾ
ਚੱਲਾ ਯਾਰ, ਮੈਨੂੰ ਤਾਂ ਕੀ
ਬੱਕਰਾ ਵੇਚ ਦਿੰਦੇ ਕੋਈ।
ਨਾ ਬੋਲੀ, ਨਾ ਬੋਲੀ, ਜ਼ੁਬਾਨ ਹੁੰਦੀ ਹੈ ਵੀ ਕੋਈ ਤਾਂ ਸੌ ਤੱਪੀ ਹੋਗਾ ਸਦੀਕ ਭਾਈ ਓਏ।
ਉਹਦਾ ਖੋਦਾ।
ਇਹਦਾ ਹੀ ਹੁੰਦਾ
ਖੋਦਾ।
ਬੱਕਰਾ ਇਧਰ ਵੇਚ ਦਿੰਦੇ।
ਖੋ ਗਈ, ਖੋ ਗਈ।
ਲੈ ਵੀ ਦੋਸਤ, ਹੋ ਗਿਆ ਬੱਕਰੀ ਦਾ ਸੌਦਾ, ਬੱਕਰੀ ਦਾ
ਆ ਲਿਖਾਊ ਬਾਈ ਹੁਣ ਇਹ ਆਪੀ।
ਵਧੀਆ।
ਉਹੀ ਗੱਲ ਹੈ ਭਾਈ, ਨੇ ਠੇਕੇ ਦੇ 500 ਰੁਪਏ
ਲਿਖਾਈ
ਵੀ
100 ਰੁਪਏ ਪਿੱਛੇ।
ਉਹ ਹੋਰ ਕੀ, 100 ਰੁਪਏ ਦੀ ਗੱਲ ਹੈ ਕੋਈ?
ਦੋਨਾਂ ਦਾ ਸੌਦਾ।
ਜਦ ਤੱਕ ਲੈ ਜਾ ਵੀ ਵਾਧਾ ਕਰੇ ਉਹਨੂੰ, ਵਾਧਾ ਕਰੇ।
ਲੈ ਵੀ ਆਹ ਬੱਕਰੀ ਦਾ ਹੋ ਗਿਆ ਸੌਦਾ। ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੇ ਜੀ, ਪਹੁੰਚਿਆ ਕਰੋ।
ਉਹਨਾਂ ਦੀ ਦਾ ਬੱਕਰੀਆਂ
ਹੁਣ ਇਕੱਠਾ ਨਹੀਂ ਉਹ ਲੈਦਾ ਵਿਕਦਾ, ਉਹ ਵੀ ਇਕੱਲਾ ਵਿਕਦਾ।
ਧਨੌਲਾ ਮੰਡੀ।
ਦੋਨਾਂ ਦੇ ਇਕੱਠੇ।
ਪਹੁੰਚਿਆ ਕਰੋ ਵੀਰ।
35,000 ਲੱਗ।
ਉਹਨਾਂ ਦਾ।